ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਆ Gurtaj kaur ਤੇ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਕਾਮਯਾਬੀਆਂ ਬਖਸ਼ਣ। ਤੇ ਅੱਜ ਵਾਲੀ ਟ੍ਰਿਕ ਭੈਣੋ ਮੈਂ ਬਹੁਤ ਖਾਸ ਲੈ ਕੇ ਆਈ ਹਾਂ। ਇਹ ਵੀਡੀਓ ਦੇ ਵਾਸਤੇ ਨਾ ਮੈਨੂੰ ਕਮੈਂਟ ਵੀ ਆਏ ਸੀਗੇ ਕਿ ਜਦੋਂ ਵੀ ਅਸੀਂ ਵਾਸ਼ਰੂਮ ਸਾਫ਼ ਕਰਦੇ ਹਾਂ, ਟਾਈਲਾਂ ਨੂੰ ਸਾਫ਼ ਕਰ ਲੈਂਦੇ ਹਾਂ, ਪਰ ਫਿਰ ਵੀ ਜਿਹੜੀ ਸਮੈਲ ਆ, ਬਦਬੂ ਆ, ਉਹ ਆਉਂਦੀ ਆ। ਜਦੋਂ ਵੀ ਅਸੀਂ ਦਰਵਾਜ਼ਾ ਖੋਲ੍ਹਦੇ ਹਾਂ ਤੇ ਬਾਥਰੂਮ 'ਚੋਂ ਨਾ ਇੱਕ ਅਜੀਬ ਜਿਹੀ ਸਮੈਲ ਆਉਂਦੀ ਆ, ਤੇ ਬਾਥਰੂਮ ਸਾਰਾ ਸਾਫ਼ ਕੀਤਾ ਹੁੰਦਾ ਤੇ ਬੜੀ ਹੁਮਸ ਜਿਹੀ, ਗੰਦੀ ਜਿਹੀ ਸਮੈਲ ਆਉਂਦੀ ਆ। ਤੇ ਉਹ ਸਮੈਲ ਨੂੰ ਦੂਰ ਕਰਨ ਵਾਸਤੇ ਕੋਈ ਟ੍ਰਿਕ ਦੱਸੋ। ਤੇ ਇਹ ਟ੍ਰਿਕ ਜਿਹੜੀ ਅੱਜ ਮੈਂ ਤੁਹਾਨੂੰ ਦਿਖਾਵਾਂਗੀ ਨਾ, ਇਹਦੇ ਵਾਸਤੇ ਕੋਈ ਵੀ ਆਪਾਂ ਨੂੰ ਸਮਾਨ ਦੀ ਜ਼ਰੂਰਤ ਨਹੀਂ ਹੈਗੀ, ਕੋਈ ਵੀ ਆਪਾਂ ਫਜ਼ੂਲ ਖਰਚਾ ਨਹੀਂ ਹੈਗਾ, ਕੋਈ ਵੀ ਸ਼ੋਪ ਤੋਂ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡੇ ਘਰ ਦੇ ਵਿੱਚ ਵੇਸਟ ਚੀਜ਼ ਦੇ ਨਾਲ ਮੈਂ ਇੱਕਦਮ ਜਿਹੜਾ ਵਾਸ਼ਰੂਮ ਆ ਫਰੈਸ਼ ਤੁਹਾਨੂੰ ਕਰਕੇ ਦਿਖਾਵਾਂਗੀ ਅੱਜ। ਤੇ ਹਫਤੇ ਦੇ ਵਿੱਚ ਇੱਕ ਵਾਰ ਮੈਂ ਐਵੇਂ ਕਲੀਨ ਕਰ ਦਿੰਦੀ ਹੁੰਦੀ ਆ ਤੇ ਸਮੈਲ ਆਉਂਦੀ ਆ, ਪਰ ਬਹੁਤ ਪਿਆਰੀ, ਬਹੁਤ ਵਧੀਆ ਖੁਸ਼ਬੂ ਆਉਂਦੀ ਆ। ਕਦੇ ਵੀ ਇਵੇਂ ਨਹੀਂ ਹੋਇਆ ਕਿ ਗੰਦੀ ਜਿਹੀ ਸਮੈਲ ਆ ਰਹੀ ਆ, ਤੇ ਬਹੁਤ ਵਧੀਆ ਸਮੈਲ ਬਾਥਰੂਮ ਦੇ ਵਿੱਚੋਂ ਆਉਂਦੀ ਆ। ਤੇ ਜੇ ਤੁਸੀਂ ਵੀ ਆਪਣੇ ਬਾਥਰੂਮ ਚਾਹੁੰਦੇ ਹੋ ਕਿ ਜਦੋਂ ਅਸੀਂ ਦਰਵਾਜ਼ਾ ਖੋਲ੍ਹੀਏ ਤੇ ਇੱਕ ਵਧੀਆ ਜਿਹੀ ਖੁਸ਼ਬੂ ਆਵੇ, ਕਿਉਂਕਿ ਵਾਸ਼ਰੂਮ ਵੀ ਸਾਡੇ ਹਾਊਸ ਦਾ ਇੱਕ ਬਹੁਤ ਮੇਨ ਪਾਰਟ ਹੈਗਾ। ਤੇ ਜਦੋਂ ਕੋਈ ਗੈਸਟ ਆਉਂਦਾ ਤਾਂ ਸਾਨੂੰ ਸਭ ਤੋਂ ਪਹਿਲਾਂ ਹੁੰਦਾ ਵੀ ਸਾਡੇ ਵਾਸ਼ਰੂਮ ਸਾਫ਼ ਹੋਣ, ਉੱਥੇ ਅਸੀਂ ਸਾਫ਼ ਟਾਵਲ ਟੰਗੀਏ, ਹੈ ਨਾ, ਸਭ ਨੂੰ ਹੁੰਦਾ। ਤੇ ਤੁਸੀਂ ਇਹ ਵੀ ਸੋਚਿਆ ਹੋਣਾ ਕਿ ਸਾਡੇ ਵਾਸ਼ਰੂਮ ਦਾ ਦਰਵਾਜ਼ਾ ਖੋਲ੍ਹਦੇ ਆ ਸਾਰ ਖੁਸ਼ਬੂ ਵੀ ਸੋਹਣੀ ਆਵੇ। ਤੇ ਉਹ ਟ੍ਰਿਕ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਬੜੀ ਸੌਖੀ ਜਿਹੀ ਆ, ਬੜੀ ਆਸਾਨ ਜਿਹੀ ਆ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਬਸ ਜੀ ਇਵੇਂ ਆਪਣਾ ਪਿਆਰ ਦਿੰਦੇ ਰਹੋ ਤੇ ਆਪਾਂ ਸੌਖੀਆਂ ਸੌਖੀਆਂ ਘਰ ਦੇ ਵਿੱਚੋਂ ਹੀ ਚੀਜ਼ਾਂ ਦੇ ਨਾਲ ਟ੍ਰਿਕ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਜੀ। ਆਜੋ ਫਿਰ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਕਿ ਬਾਥਰੂਮ ਭਾਵੇਂ ਅਸੀਂ ਬਿਲਕੁਲ ਸਾਫ਼ ਕੀਤਾ ਹੋਇਆ ਹਨਾ, ਇੱਕਦਮ ਸਾਡਾ ਜਿਹੜਾ ਬਾਥਰੂਮ ਆ ਉਹ ਬਿਲਕੁਲ ਸਾਫ਼ ਆ, ਪਰ ਬਾਥਰੂਮ ਸਾਫ਼ ਤੇ ਹੁੰਦਾ, ਪਰ ਜਦੋਂ ਵੀ ਅਸੀਂ ਹਨਾ ਇਹਨੂੰ ਵਰਤਣ ਆਉਂਦੇ ਆ ਤੇ ਜੋ ਦਰਵਾਜ਼ਾ ਖੋਲ੍ਹੀਦਾ ਇੱਕ ਅਜੀਬ ਜਿਹੀ ਸਮੈਲ ਆਉਂਦੀ ਆ। ਤੁਸੀਂ ਕਈ ਵਾਰ ਇਹ ਚੀਜ਼ ਨੂੰ ਨੋਟਿਸ ਕੀਤਾ ਹੋਣਾ। ਤੇ ਮੇਰੀ ਨਾ ਕਿਸੇ ਭੈਣ ਦਾ ਕਮੈਂਟ ਵੀ ਆਇਆ ਸੀਗਾ ਕਿ ਬਾਥਰੂਮ ਨਾ ਜਦੋਂ ਅਸੀਂ ਖੋਲ੍ਹਦੇ ਹਾਂ ਦਰਵਾਜ਼ਾ ਤੇ ਇੱਕ ਅਜੀਬ ਜਿਹੀ ਸਮੈਲ ਆਉਂਦੀ ਆ, ਬਾਥਰੂਮ ਫਰੈਸ਼ ਨਹੀਂ ਲੱਗਦਾ ਹੈਗਾ। ਤੇ ਕੋਈ ਐਵੇਂ ਦੀ ਟ੍ਰਿਕ ਦੱਸੋ ਜਿਹਦੇ ਨਾਲ ਸਾਡਾ ਜਿਹੜਾ ਵਾਸ਼ਰੂਮ ਆ ਉਹ ਇੱਕਦਮ ਫਰੈਸ਼ ਲੱਗੇ ਤੇ ਸਮੈਲ ਜਿਹੜੀ ਆ, ਖੁਸ਼ਬੂ ਜਿਹੜੀ ਆ ਉਹ ਵਧੀਆ ਆਵੇ। ਤੇ ਅੱਜ ਭੈਣੋ ਮੈਂ ਉਹੀ ਵੀਡੀਓ ਲੱਗੀ ਆ ਬਣਾਉਣ। ਤੇ ਚਲੋ ਕਰਦੇ ਹਾਂ ਸਟਾਰਟ ਕਿ ਸਾਡਾ ਜਿਹੜਾ ਵਾਸ਼ਰੂਮ ਆ ਉਹ ਕਿਸ ਤਰ੍ਹਾਂ ਇੱਕਦਮ ਫਰੈਸ਼ ਰਹਿ ਸਕਦਾ ਜਦੋਂ ਵੀ ਦਰਵਾਜ਼ਾ ਖੋਲ੍ਹੀਏ ਤੇ ਇਹਦੇ ਵਿੱਚੋਂ ਖੁਸ਼ਬੂ ਹੀ ਆਵੇ, ਕਿਉਂਕਿ ਇਹਦੇ ਵਾਸਤੇ ਸਪੈਸ਼ਲ ਨਹੀਂ ਲੈਣੀ ਹੈਗੀ, ਵੇਸਟ ਚੀਜ਼ ਦੇ ਨਾਲ ਹੀ ਆਪਾਂ ਵਾਸ਼ਰੂਮ ਨੂੰ ਇੱਕਦਮ ਫਰੈਸ਼ ਬਣਾਵਾਂਗੇ। ਤੇ ਇੱਥੇ ਮੈਂ ਲਿਆ ਆ ਜੀ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਘਰਾਂ ਦੇ ਵਿੱਚ ਬੱਚਿਆਂ ਦੇ ਸਾਬਣ ਵੱਖਰੇ ਹੁੰਦੇ ਆ ਤੇ ਵੱਡਿਆਂ ਦੇ ਸਾਬਣ ਵੱਖਰੇ ਹੁੰਦੇ ਆ, ਹਨਾ। ਤੇ ਹੈਂਡ ਵਾਸ਼ ਜਿੱਥੇ ਆਪਾਂ ਕਰਦੇ ਉੱਥੇ ਵੀ ਸਾਬਣ ਪਿਆ ਹੁੰਦਾ। ਤੇ ਜਦੋਂ ਥੋੜ੍ਹਾ ਜਿਹਾ ਸਾਬਣ ਰਹਿ ਜਾਂਦਾ, ਜਿਵੇਂ ਚਿੱਪੜਾਂ ਜਿਹੀਆਂ ਰਹਿ ਜਾਂਦੀਆਂ ਉਹਦੀਆਂ, ਤੇ ਉਹ ਚਿੱਪੜਾਂ ਨੂੰ ਅਸੀਂ ਕਰਦੇ ਆ ਸੁੱਟ ਦਿੰਦੇ ਆ, ਹਨਾ, ਉਹ ਅਸੀਂ ਕਿਤੇ ਨਹੀਂ ਵਰਤਦੇ ਹੈਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਇਵੇਂ ਦੀਆਂ ਹਨਾ, ਛੋਟੀਆਂ ਛੋਟੀਆਂ ਜਦੋਂ ਰਹਿ ਜਾਂਦੀਆਂ ਤੇ ਅਸੀਂ ਉਹਨਾਂ ਨੂੰ ਕੀ ਕਰਦੇ ਹਾਂ, ਸੁੱਟ ਦਿੰਦੇ ਹਾਂ। ਤੁਸੀਂ ਅਕਸਰ ਹੀ ਇਦਾਂ ਹੀ ਕਰਦੇ ਆ, ਆਪਾਂ ਵੀ ਇਸ ਤਰ੍ਹਾਂ ਹੀ ਕਰਦੇ ਹਾਂ, ਹਨਾ। ਪਰ ਜਦੋਂ ਦੀ ਇਹ ਟ੍ਰਿਕ ਮੈਂ ਕੀਤੀ ਆ, ਮੈਂ ਇਹਨਾਂ ਸਾਬਣਾਂ ਨੂੰ ਨਹੀਂ ਸੁੱਟਦੀ ਹੈਗੀ, ਕਿਉਂਕਿ ਹਰੇਕ ਦਾ ਸਾਬਣ ਆਪਣਾ ਆਪਣਾ ਆ ਤੇ ਹਰ ਕਿਸੇ ਦਾ ਜਦੋਂ ਇਦਾਂ ਸਾਬਣ ਛੋਟਾ ਹੋ ਜਾਂਦਾ ਤੇ ਨਵਾਂ ਲਗਾ ਲੈਂਦੇ ਆ ਸਾਬਣ ਤੇ ਇਹ ਸਾਬਣ ਨੂੰ ਸੁੱਟ ਦਿੰਦੇ ਆ। ਪਰ ਮੈਂ ਇਹਨੂੰ ਸਾਂਭ ਕੇ ਰੱਖ ਲੈਂਦੀ ਹੁੰਦੀ, ਇਦਾਂ ਇੱਕ ਕਟੋਰੀ 'ਚ ਪਾ ਕੇ ਰੱਖੀ ਜਾਂਦੀ ਹੁੰਦੀ ਆ। ਤੇ ਜਦੋਂ ਇਦਾਂ ਚਾਰ ਪੰਜ ਦਿਨ ਫਿਰ ਮੈਂ ਇਹਨੂੰ ਕੀ ਕਰਦੀ ਹੁੰਦੀ ਆ, ਤੁਹਾਨੂੰ ਮੈਂ ਦੱਸਦੀ ਆ। ਇਹ ਸਾਬਣ ਤੁਸੀਂ ਲੈ ਲੈਣਾ ਤੇ ਆਪਾਂ ਇੱਕ ਲੈ ਲੈਣੀ ਆਪਣੀ ਜਾਦੂਈ ਜਰਾਬ। ਇਸ ਇਸ ਜਰਾਬ ਦੇ ਨਾਲ ਮੈਂ ਬਹੁਤ ਸਾਰੀਆਂ ਟ੍ਰਿਕ ਤੁਹਾਨੂੰ ਕਰਕੇ ਦਿਖਾਈਆਂ, ਜੋ ਕਿ ਬਹੁਤ ਵਧੀਆ ਵੀ ਰਹੀਆਂ ਤੇ ਕਾਫੀ ਭੈਣਾਂ ਦੇ ਕਮੈਂਟ ਆਏ ਆ ਕਿ ਸਾਡੀ ਇਸ ਟ੍ਰਿਕ ਦੇ ਨਾਲ ਸਾਡਾ ਇਹ ਕੰਮ ਹੋ ਗਿਆ ਔਰ ਤੁਹਾਡੀ ਟ੍ਰਿਕ ਇਹ ਬਹੁਤ ਕਾਮਯਾਬ ਰਹੀ ਆ। ਤੇ ਤੁਸੀਂ ਪਹਿਲੀਆਂ ਵੀਡੀਓ ਵੀ ਜ਼ਰੂਰ ਜਾ ਕੇ ਦੇਖਿਓ ਇਸ ਜਰਾਬ ਦਾ ਕਮਾਲ। ਤੇ ਅੱਜ ਵੀ ਮੈਂ ਇਸ ਜਰਾਬ ਦੇ ਨਾਲ ਹੀ ਤੁਹਾਨੂੰ ਜਿਹੜਾ ਆਪਣਾ ਇਹ ਵਾਸ਼ਰੂਮ ਆ ਉਹ ਇੱਕਦਮ ਖੁਸ਼ਬੂਦਾਰ ਬਣਾ ਕੇ ਦਿਖਾਵਾਂਗੀ ਤੇ ਤੁਸੀਂ ਵੀ ਕਰ ਸਕਦੇ ਹੋ। ਕੋਈ ਚੀਜ਼ ਅਸੀਂ ਬਾਜ਼ਾਰੋਂ ਨਹੀਂ ਲਈ ਹੈਗੀ, ਤੁਸੀਂ ਦੇਖ ਸਕਦੇ ਆ। ਤੇ ਘਰ ਦੇ ਵਿੱਚ ਆਪਾਂ ਵੇਸਟ ਚੀਜ਼ਾਂ ਦਾ ਹੀ ਇਸਤੇਮਾਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਕੀ ਕਰਾਂਗੀ, ਮੈਂ ਇਸ ਜਰਾਬ ਦੇ ਵਿੱਚ ਨਾ ਸਾਰੇ ਸਾਬਣ ਜਿਹੜੇ ਆ ਉਹ ਪਾ ਲਾਂਗੀ। ਠੀਕ ਹੈ ਜੀ, ਇਸ ਜਰਾਬ ਦੇ ਵਿੱਚ ਸਾਰੇ ਜਿਹੜੇ ਆ ਇਹ ਸਾਬਣ ਮੈਂ ਪਾ ਲਵਾਂਗੀ। ਇਸ ਤਰ੍ਹਾਂ ਕਰਕੇ ਤੁਸੀਂ ਇਸ ਜਰਾਬ ਦੇ ਵਿੱਚ ਸਾਰੇ ਸਾਬਣ ਭਰ ਲੈਣੇ ਆ। ਠੀਕ ਹੈ ਜੀ, ਇੱਦਾਂ ਮੈਂ ਸਾਰੇ ਸਾਬਣ ਇਹਦੇ ਵਿੱਚ ਪਾ ਲਏ ਆ। ਹਾਂਜੀ, ਤੇ ਤੁਸੀਂ ਵੇਖ ਸਕਦੇ ਆ ਇਸ ਤਰ੍ਹਾਂ ਮੈਂ ਜਰਾਬ ਦੇ ਵਿੱਚ ਇਹਨੂੰ ਭਰ ਲਿਆ। ਤੇ ਇਹ ਜਰਾਬ ਸਾਡੀ ਖੁੱਲੇ ਨਾ, ਇਸ ਕਰਕੇ ਮੈਂ ਇਦਾਂ ਦਾ ਇੱਕ ਰਬੜ ਬੈਂਡ ਲੈ ਲਿਆ ਤੇ ਇਹਦੀ ਮੈਂ ਇਦਾਂ ਪੋਟਲੀ ਜੀ ਬਣਾ ਲਈ ਆ। ਠੀਕ ਹੈ ਜੀ, ਇਹਨੂੰ ਜਰਾਬ ਨੂੰ ਮੈਂ ਇਸ ਤਰ੍ਹਾਂ ਬੰਨ ਲਿਆ। ਠੀਕ ਹੈ ਜੀ, ਤੁਸੀਂ ਵੀ ਇਸੇ ਤਰੀਕੇ ਨਾਲ ਇਹਨੂੰ ਬੰਨ ਲੈਣਾ ਆ। ਹੁਣ ਆਪਾਂ ਬਾਲਟੀ ਦੇ ਵਿੱਚ ਲਵਾਂਗੇ ਥੋੜਾ ਪਾਣੀ। ਠੀਕ ਹੈ ਜੀ, ਇਹਨੂੰ ਆਪਾਂ ਬਾਲਟੀ ਦੇ ਵਿੱਚ ਇਸ ਤਰ੍ਹਾਂ ਪਾ ਦਾਂਗੇ, ਇਹਦੇ ਵਿੱਚ ਲੈ ਲਾਂਗੇ ਪਾਣੀ। ਇਹਦੇ ਵਿੱਚ ਮੈਂ ਪਾ ਲਈ ਆ ਜਰਾਬ ਤੇ ਥੋੜਾ ਜਿਹਾ ਮੈਂ ਪਾਇਆ ਪਾਣੀ। ਹੁਣ ਮੈਂ ਕੀ ਕਰਾਂਗੀ, ਬਿਲਕੁਲ ਥੋੜਾ ਜਿਹਾ ਸਰਫ ਲੈਣਾ ਆ, ਜ਼ਿਆਦਾ ਸਰਫ ਨਹੀਂ ਤੁਸੀਂ ਲੈਣੀ, ਬਸ ਇੰਨੀ ਕੀ ਸਰਫ ਲੈਣੀ ਆ ਬਸ ਜੀ। ਇਹਨੂੰ ਆਪਾਂ ਇਸ ਤਰ੍ਹਾਂ ਘੋਲ ਲਾਂਗੇ ਪਾਣੀ ਨੂੰ, ਇਹਨੂੰ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਡਿਪ ਕਰ ਲਾਂਗੇ। ਠੀਕ ਹੈ, ਇਸ ਤਰ੍ਹਾਂ ਆਪਾਂ ਇਹ ਜਰਾਬ ਦੇ ਵਿੱਚ ਡਿਪ ਕੀਤਾ, ਤੁਸੀਂ ਦੇਖ ਸਕਦੇ ਜਰਾਬ ਦੇ ਵਿੱਚ ਸਾਰੇ ਜਿਹੜਾ ਸਾਬਣ ਆ ਇਸ ਤਰ੍ਹਾਂ ਆਈ ਜਾਣਾ ਇਸ ਤਰ੍ਹਾਂ, ਹਨਾ। ਆ ਦੇਖੋ, ਹੁਣ ਆਪਾਂ ਇਹਨੂੰ ਕੀ ਕਰਨਾ ਆ, ਤੁਸੀਂ ਸਾਡੇ ਵਾਸ਼ਰੂਮ ਦੀਆਂ ਜਿੰਨੀਆਂ ਵੀ ਦੀਵਾਰਾਂ ਆਪਣੇ ਦੀਆਂ, ਫਲੋਰ ਹੋ ਗਿਆ, ਆ ਦੇਖੋ ਇਸ ਤਰ੍ਹਾਂ ਕਰਕੇ ਬਹੁਤ ਸੌਖੀ ਟ੍ਰਿਕ ਆ, ਬਹੁਤ ਜ਼ਿਆਦਾ ਹੀ ਵਧੀਆ ਆ, ਕਿਉਂਕਿ ਸਾਬਣ ਸਾਡੇ ਸਾਰੇ ਖੁਸ਼ਬੂਦਾਰ ਨੇ। ਕੋਈ ਵੀ ਸਾਬਣ ਇਵੇਂ ਦਾ ਨਹੀਂ ਹੈ ਨਾ ਜਿਹਦੀ ਸਮੈਲ ਨਹੀਂ ਵਧੀਆ ਹੁੰਦੀ, ਕਿਉਂਕਿ ਬੱਚਿਆਂ ਦੇ ਸਾਬਣ ਤਾਂ ਵੈਸੇ ਹੀ ਬੜੀ ਸਮੈਲ ਵਧੀਆ ਹੁੰਦੀ ਬੱਚਿਆਂ ਦੇ ਸਾਬਣਾਂ 'ਚ, ਤੇ ਆਪਣੇ ਵੀ ਜਿਹੜੇ ਅਸੀਂ ਯੂਜ਼ ਕਰਦੇ ਆ ਖੁਸ਼ਬੂਦਾਰ ਸਾਬਣ ਹੁੰਦੇ ਆ। ਤੇ ਉਸ ਸਾਬਣ ਦੇ ਨਾਲ ਤੁਸੀਂ ਇਕੱਲੀਆਂ ਟਾਈਲ ਹੀ ਨਹੀਂ ਸਾਫ਼ ਕਰਨੀਆਂ, ਆਪਣੀਆਂ ਜਿਹੜੀਆਂ ਟੂਟੀਆਂ ਲੱਗੀਆਂ ਹੋਈਆਂ ਆਹ ਦੇਖੋ, ਇਹਨਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੁਹਾਡੇ ਵਾਸ਼ਰੂਮ 'ਚ ਜਿੰਨੀਆਂ ਵੀ ਚੀਜ਼ਾਂ ਆ ਤੁਸੀਂ ਇਹਦੇ ਨਾਲ ਸਾਫ਼ ਕਰਨੀਆਂ, ਜਿਵੇਂ ਟਾਇਲਟ ਦਾ ਉਤਲਾ ਢੱਕਣ ਹੁੰਦਾ ਹਨਾ, ਉਹਨੂੰ ਵੀ ਤੁਸੀਂ ਸਾਫ਼ ਕਰ ਲੈਣਾ, ਤੇ ਵਾਸ਼ ਬੇਸਿਨ ਨੂੰ ਵੀ ਤੁਸੀਂ ਇਹਦੇ ਨਾਲ ਹੀ ਸਾਫ਼ ਕਰ ਲੈਣਾ। ਔਰ ਤੁਸੀਂ ਆਪਣੀਆਂ ਟਾਇਲਸ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਸਾਫ਼ ਕਰਨਾ। ਤੇ ਜਿਹੜਾ ਸਾਡਾ ਇਹ ਵਾਲਾ ਸਟੈਂਡ ਹੈ ਸਾਬਣ ਰੱਖਣ ਵਾਲਾ, ਸਰਫ ਰੱਖਣ ਵਾਲਾ ਡੱਬਾ, ਤੇ ਉਹਨੂੰ ਵੀ ਆਪਾਂ ਇਹਦੇ ਨਾਲ ਹੀ ਇਸ ਤਰ੍ਹਾਂ ਸਾਫ਼ ਕਰਾਂਗੇ। ਤੁਸੀਂ ਦੇਖ ਸਕਦੇ ਆ ਕਿ ਕਿੰਨੀ ਜ਼ਿਆਦਾ ਝੱਗ ਹੋ ਰਹੀ ਆ ਨਾ, ਵਾਸ ਆਉਂਦੀ ਪਈ ਹੋਣੀ ਆ ਤੁਹਾਨੂੰ ਸਾਡੇ ਕਾਕੇ ਦੀ ਵਿੱਚ। ਤੇ ਦੇਖਿਓ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਜਿਹੜਾ ਨਾਲੇ ਤਾਂ ਟਾਇਲ ਸਾਫ਼ ਹੋ ਗਈਆਂ, ਟੈਪ ਸਾਫ਼ ਹੋ ਗਈਆਂ, ਨਾਲ ਹੀ ਇਹ ਵਾਲਾ ਹੈਂਡਲ ਹੋ ਗਿਆ, ਤੇ ਨਾਲ ਹੀ ਮੈਂ ਤੁਹਾਨੂੰ ਦਿਖਾਉਂਦੀ ਆ ਜਿਹੜਾ ਆਪਣਾ ਟਾਵਲ ਵਾਲਾ ਹੈਂਡਲ ਆ, ਅਸੀਂ ਉਹਨੂੰ ਵੀ ਸਾਫ਼ ਕਰਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਲਗਾ ਲਾਂਗੇ। ਮਤਲਬ ਵਾਸ਼ਰੂਮ ਦੇ ਵਿੱਚ ਹਰੇਕ ਚੀਜ਼ ਜਿਹੜੀ ਪਈ ਹੈ ਨਾ, ਆਪਾਂ ਇਹਦੇ ਨਾਲ ਸਾਫ਼ ਕਰ ਲਾਂਗੇ। ਔਰ ਇਹ ਖੁਸ਼ਬੂਦਾਰ ਸਾਬਣ ਨੇ ਤੁਹਾਡੇ ਵਾਸ਼ਰੂਮ 'ਚ ਬਹੁਤ ਸੋਹਣੀ ਸਮੈਲ ਆਉਣ ਲੱਗ ਜਾਏਗੀ। ਤੇ ਵੀਡੀਓ ਨੂੰ ਪੂਰਾ ਦੇਖਿਓ, ਮੈਂ ਤੁਹਾਨੂੰ ਦੱਸਾਂਗੀ ਕਿ ਲਾਸਟ ਤੇ ਆਪਾਂ ਕੀ ਕਰਨਾ ਹੈ ਜਿਹਦੇ ਨਾਲ ਸਾਡਾ ਵਾਸ਼ਰੂਮ ਜਿਹੜਾ ਆ ਉਹ ਇੱਕਦਮ ਫਰੈਸ਼ ਲੱਗੇ। ਠੀਕ ਹੈ ਜੀ। ਤੇ ਵਾਸ਼ਰੂਮ ਨੂੰ ਅਸੀਂ ਗਿੱਲਾ ਨਹੀਂ ਰਹਿਣ ਦੇਣਾ ਹੈਗਾ, ਸਾਰਾ ਹੀ ਮੈਂ ਤੁਹਾਨੂੰ ਹੌਲੀ ਹੌਲੀ ਦੱਸਦੀ ਹਾਂ। ਠੀਕ ਹੈ ਜੀ। ਇਸ ਤਰ੍ਹਾਂ ਕੰਧ ਨੂੰ ਜਿੱਦਾਂ ਲਗਾ ਲਿਆ, ਏਦਾਂ ਹੀ ਅਸੀਂ ਬਾਕੀ ਕੰਧ ਨੂੰ ਵੀ ਇਸੇ ਤਰੀਕੇ ਨਾਲ ਹੀ ਅਸੀਂ ਇਸ ਕੰਧ ਨੂੰ ਵੀ ਲਗਾਵਾਂਗੇ ਚੰਗੀ ਤਰ੍ਹਾਂ। ਇੱਕ ਤਾਂ ਸਾਡੀਆਂ ਟਾਇਲ ਸਾਫ਼ ਹੋ ਗਈਆਂ, ਠੀਕ ਹੈ ਜੀ, ਸਾਡੀਆਂ ਟੂਟੀਆਂ ਸਾਫ਼ ਹੋ ਗਈਆਂ, ਸਾਡਾ ਸਾਬਣ ਰੱਖਣ ਵਾਲਾ ਸਟੈਂਡ ਸਾਫ਼ ਹੋ ਗਿਆ ਹਨਾ, ਤੇ ਇੱਕ ਬਾਥਰੂਮ 'ਚ ਜਿਹੜੀ ਸਮੈਲ ਆਉਂਦੀ ਉਹ ਵੀ ਗਾਇਬ ਹੋ ਜਾਣੀ ਆ। ਇੱਕ ਜ਼ਿਆਦਾ ਸਾਨੂੰ ਕੋਈ ਸਰਫ ਸਾਬਣ ਵੱਖਰਾ ਵੱਖਰਾ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਇਸ ਜਰਾਬ ਦੀ ਪੋਟਲੀ ਬਣਾ ਕੇ। ਤੇ ਦੇਖੋ ਝੱਗ ਵੀ ਕਿੰਨੀ ਸੋਹਣੀ ਹੋ ਰਹੀ ਆ ਨਾ ਟਾਈਲਾਂ ਤੇ, ਤੇ ਇੱਕ ਟਾਈਮ ਨਹੀਂ ਲੱਗਦਾ ਹੈਗਾ। ਇਸ ਤਰ੍ਹਾਂ ਬਸ ਹੱਥ ਦੇ ਵਿੱਚ ਜਰਾਬ ਲਈ ਤਾਂ ਸਾਰੇ ਟਾਈਲਾਂ ਤੇ ਘੁਮਾ ਦਿੱਤੀ। ਠੀਕ ਹੈ ਜੀ। ਬਹੁਤ ਵਧੀਆ ਟ੍ਰਿਕ ਹੈ, ਬੜੀ ਸੌਖੀ ਟ੍ਰਿਕ ਹੈ, ਕੋਈ ਪੈਸਾ ਨਹੀਂ, ਕੋਈ ਜ਼ਿਆਦਾ ਮਿਹਨਤ ਨਹੀਂ, ਇੰਨੀ ਯੂਜ਼ਫੁਲ ਟ੍ਰਿਕ ਹੈ। ਔਰ ਬਾਰ-ਬਾਰ ਸਾਨੂੰ ਟੈਪ ਸਾਰਾ ਕੁਝ ਸਾਫ਼ ਕਰਨ ਦੀ ਜ਼ਰੂਰਤ ਨਹੀਂ ਹੈਗੀ, ਇਹਦੇ ਨਾਲ ਹੀ ਸਾਡਾ ਸਾਰਾ ਵਾਸ਼ਰੂਮ ਸਾਫ਼ ਹੋ ਜਾਣਾ ਜੀ। ਤੇ ਤੁਸੀਂ ਦੇਖ ਸਕਦੇ ਆ, ਇੱਧਰ ਵੀ ਲਗਾ ਦਿੱਤਾ ਮੈਂ, ਤੇ ਮੈਂ ਇੱਧਰ ਵੀ ਲਗਾ ਦਿੱਤਾ, ਔਰ ਟੂਟੀਆਂ ਤੇ ਵੀ ਲਗਾ ਦਿੱਤਾ। ਔਰ ਜਿਹੜਾ ਸਾਡਾ ਇਹ ਸਟੈਂਡ ਆ ਨਾ ਟਾਵਲ ਵਾਲਾ, ਤੇ ਮੈਂ ਇਹਦੇ ਉੱਪਰ ਵੀ ਲਗਾਵਾਂਗੀ।
ਹਾਂਜੀ ਜੀ, ਹੁਣ ਸਾਹਮਣੀ ਕੰਧ ਤੇ ਜਿੱਦਾਂ ਇਹ ਸਾਡੇ ਸਟੈਂਡ ਲੱਗਾ ਹੋਇਆ, ਆਪਾਂ ਕੱਪੜੇ ਟੰਗਦੇ ਆ, ਟਾਵਲ ਵਗੈਰਾ ਟੰਗਦੇ ਹਾਂ, ਉਹਨੂੰ ਵੀ ਆਪਾਂ ਇਹਦੇ ਨਾਲ ਹੀ ਇਸ ਤਰ੍ਹਾਂ ਸਾਫ਼ ਕਰ ਲਾਂਗੇ। ਤੁਸੀਂ ਦੇਖ ਸਕਦੇ ਆ ਕਿੰਨੇ ਆਸਾਨੀ ਦੇ ਨਾਲ ਇਹ ਸਾਫ਼ ਹੋ ਜਾਂਦਾ ਔਰ ਕੋਈ ਵੀ ਪਰੇਸ਼ਾਨੀ ਇਹ ਨਹੀਂ ਆਉਂਦੀ ਹੈਗੀ। ਹਰੇਕ ਚੀਜ਼ ਤੁਹਾਡੀ ਇੱਕੋ ਟ੍ਰਿਕ ਦੇ ਨਾਲ ਕਲੀਨ ਹੋ ਗਈ। ਹਾਂਜੀ ਬੱਚੇ, ਹੈੱਡਫੋਨ ਰੱਖ ਦਿਓ। ਗੁਰਤਾਜ, ਗੁਰਤਾਜ, ਹੈੱਡਫੋਨ ਫੜੋ ਪੁੱਤ ਪਾਪਾ ਦੇ, ਹੈੱਡਫੋਨ ਫੜੋ ਨਿਮਰ ਦੇ ਕੋਲੋਂ। ਤੁਸੀਂ ਦੇਖ ਸਕਦੇ ਆ ਸਟੈਂਡ ਨੂੰ ਵੀ ਆਪਾਂ ਕਰ ਲਿਆ ਹਨਾ, ਤੇ ਇਹ ਵਾਲੀ ਦੀਵਾਰ ਵੀ ਆਪਾਂ ਇਸੇ ਤਰੀਕੇ ਨਾਲ ਕਰ ਲੈਣੀ ਆ। ਤੁਸੀਂ ਆਪਣੇ ਦਰਵਾਜ਼ੇ ਦੇ ਹੈਂਡਲ ਵਗੈਰਾ ਵੀ ਇਸ ਤਰ੍ਹਾਂ ਸਾਫ਼ ਕਰ ਸਕਦੇ ਹੋ ਇਹਦੇ ਨਾਲ। ਮੈਂ ਕਹਿੰਦੀ ਕਿ ਵਾਸ਼ਰੂਮ ਦੇ ਵਿੱਚ ਨਿੱਕੀ ਤੋਂ ਨਿੱਕੀ ਚੀਜ਼ ਤੁਸੀਂ ਇਹਦੇ ਨਾਲ ਸਾਫ਼ ਕਰ ਸਕਦੇ ਜੋ। ਠੀਕ ਹੈ ਜੀ, ਮੈਂ ਤੁਹਾਨੂੰ ਵਾਸ਼ ਬੇਸਿਨ ਵੀ ਸਾਫ਼ ਕਰਕੇ ਦਿਖਾਉਣੀ ਹੈ ਇਹਦੇ ਨਾਲ। ਸਕਦੇ ਕਿ ਆਪਾਂ ਵੀ ਸਾਫ਼ ਕਰ ਲਿਆ, ਤੇ ਹੁਣ ਆਪਾਂ ਤੁਹਾਨੂੰ ਇਹਨੂੰ ਧੋ ਕੇ ਵੀ ਦਿਖਾ ਦਿੰਦੇ ਆ ਕਿ ਬਹੁਤ ਵਧੀਆ ਇਹ ਸਾਫ਼ ਹੁੰਦਾ ਇਹਦੇ ਨਾਲ। ਦੇਖੋ, ਇੱਕ ਤੇ ਇੱਕਦਮ ਇਹ ਲਿਸ਼ਕਾਂ ਮਾਰਨ ਲੱਗ ਗਿਆ, ਸਾਫ਼ ਹੋ ਗਿਆ। ਇੱਕ ਇਹ ਫਰੈਸ਼ ਹੋ ਜਾਊਗਾ। ਇੱਕ ਆਪਾਂ ਇਹਨੂੰ ਧੋਤਾ ਆ ਜਿਹੜਾ ਸਾਰੇ ਖੁਸ਼ਬੂਦਾਰ ਸਾਬਣ ਦੇ ਨਾਲ ਧੋਤਾ ਹੋਇਆ ਹਨਾ, ਤੇ ਇਹਦੇ ਵਿੱਚੋਂ ਬੜੀ ਪਿਆਰੀ ਸਾਫ਼ ਜੀ ਇੱਕਦਮ ਫਰੈਸ਼ ਫੀਲ ਹੋਊਗਾ, ਸਾਫ਼ ਜੀ ਖੁਸ਼ਬੂ ਆਊਗੀ ਸੋਹਣੀ ਜੀ। ਗੰਦੀ ਜੀ ਜਿਹੜੀ ਆਉਂਦੀ ਹੈ ਨਾ ਸਮੈਲ ਆਪਾਂ ਨੂੰ ਵਾਸ਼ਰੂਮ 'ਚ ਵੜਦੇ ਉਹ ਬਿਲਕੁਲ ਨਹੀਂ ਆਊਗੀ। ਤੇ ਹਫ਼ਤੇ 'ਚ ਇੱਕ ਵਾਰ ਮੈਂ ਇਹਨੂੰ ਇਸ ਤਰ੍ਹਾਂ ਧੋ ਲੈਂਦੀ ਹਾਂ, ਕਿਉਂਕਿ ਉਹ ਸਾਬਣ ਜਿਹੜੇ ਉਹ ਬੜੀ ਦੇਰ ਚੱਲ ਜਾਣੇ ਆ। ਹੁਣ ਮੈਂ ਉਹ ਪੋਟਲੀ ਨੂੰ ਧੋ ਕੇ ਤੇ ਇੱਦਾਂ ਕਿਤੇ ਟੰਗ ਲੈਣਾ ਜਾਂ ਰੱਖ ਲੈਣਾ, ਜਾਂ ਮੈਂ ਇਸ ਤਰ੍ਹਾਂ ਹੀ ਕਟੋਰੀ ਦੇ ਵਿੱਚ ਹੀ ਰੱਖ ਲੈਂਦੀ ਹੁੰਦੀ ਆ। ਤੁਸੀਂ ਦੇਖ ਸਕਦੇ ਆ, ਇੱਦਾਂ ਕਟੋਰੀ ਦੇ ਵਿੱਚ ਇਹਨੂੰ ਧੋ ਕੇ ਨਾ ਉੱਪਰੋਂ ਤੇ ਰੱਖ ਲੈਣਾ ਆ, ਤੇ ਬਸ ਫਿਰ ਸੁੱਕੀ ਹੋਣੀ ਚਾਹੀਦੀ ਕੋਲੀ, ਤੇ ਇਹਨੂੰ ਕਰ ਲੈਣਾ ਹੈ। ਤੁਸੀਂ ਇਸ ਤਰ੍ਹਾਂ ਸਾਰੇ ਆਪਣੇ ਵਾਸ਼ਰੂਮ ਦੇ ਵਿੱਚ ਇਹਨੂੰ ਲਗਾਈ ਜਾਣਾ ਹੈ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਡਾ ਵਾਸ਼ ਬੇਸਿਨ ਆ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਸਾਫ਼ ਕਰ ਲਾਂਗੇ। ਨਾਲ ਹੀ ਇਹਦੀ ਟੈਪ ਸਾਫ਼ ਹੋ ਜਾਣੀ ਹੈ ਤੇ ਨਾਲ ਹੀ ਇਹ ਵਾਸ਼ ਬੇਸਿਨ ਹੋ ਜਾਣਾ ਹੈ ਨਾ। ਕਿੰਨੀ ਕਮਾਲ ਦੀ ਟ੍ਰਿਕ ਆ। ਜਰਾਬ ਦੇ ਵਿੱਚ ਸਾਬਣ ਪਾਏ, ਥੋੜੀ ਜਿਹੀ ਸਰਫ ਦੇ ਵਿੱਚ ਭੰਗੋਈ ਤੇ ਬਸ ਹੋ ਜਾਓ ਸ਼ੁਰੂ। ਜਿੱਥੇ ਵੀ ਤੁਹਾਨੂੰ ਲੱਗਦਾ ਕਿ ਅਸੀਂ ਸਾਬਣ ਦੇ ਨਾਲ ਕਲੀਨ ਕਰ ਸਕਦੇ ਹਾਂ ਚੀਜ਼ ਨੂੰ, ਉੱਥੇ ਉੱਥੇ ਤੁਸੀਂ ਆਪਣੇ ਘਰ ਦੀ ਜਿਹੜੀ ਆ ਉਹ ਸਫਾਈ ਕਰ ਲੈਣੀ ਹੈਗੀ ਆ। ਦੇਖੋ, ਇੱਦਾਂ ਹੀ ਤੁਸੀਂ ਟੋਇਲਟ ਦਾ ਢੱਕਣ ਵੀ ਕਰ ਸਕਦੇ ਹੋ ਤੇ ਉਹਦੇ ਵਾਸਤੇ ਤੁਸੀਂ ਇੱਕ ਵੱਖਰੀ ਜਰਾਬ ਬਣਾ ਸਕਦੇ ਹੋ, ਜਿਵੇਂ ਛੋਟੀ ਜਿਹੀ ਪੋਟਲੀ ਬਣਾ ਲਓ, ਜਰਾਬ ਨਹੀਂ ਬਣਾਉਣੀ, ਇੱਕ ਅੱਧਾ ਸਾਬਣ ਦਾ ਟੁਕੜਾ ਪਾ ਲਓ ਤੇ ਟੋਇਲਟ ਦੇ ਜਿੱਦਾਂ ਢੱਕਣ ਆ ਉਹ ਤੁਸੀਂ ਸਾਫ਼ ਕਰ ਸਕਦੇ ਹੋ। ਤੁਸੀਂ ਵੱਖਰਾ ਵੀ ਬਣਾ ਸਕਦੇ ਹੋ, ਕਿਉਂਕਿ ਥੋੜ੍ਹਾ ਅਜੀਬ ਜਿਹਾ ਲੱਗਦਾ ਨਾ, ਭਾਵੇਂ ਵਾਸ਼ਰੂਮ 'ਚ ਹੀ ਯੂਜ਼ ਕਰਨਾ, ਪਰ ਚਲੋ ਉਹਦੇ ਵਾਸਤੇ ਤੁਸੀਂ ਵੱਖਰਾ ਕਰ ਲਓ ਤੇ ਆਹ ਚੀਜ਼ ਤੁਸੀਂ ਵੱਖਰੀ ਕਰ ਲਓ। ਦੇਖਿਓ ਸਾਡਾ ਵਾਸ਼ ਬੇਸਿਨ ਜਿਹੜਾ ਇੱਕਦਮ ਸਾਫ਼ ਹੋ ਜਾਣਾ।
ਕੋਈ ਚੀਜ਼ ਅਸੀਂ ਹੋਰ ਨਹੀਂ ਪਾਈ ਹੈਗੀ, ਐਕਸਟਰਾ ਸਾਬਣ ਪਾਏ ਆ। ਇਹ ਸਾਰਿਆਂ ਘਰਾਂ 'ਚ ਹੁੰਦੇ ਸਾਬਣ, ਕਿਉਂਕਿ ਜਦੋਂ ਅਸੀਂ ਵਰਤਦੇ ਆ ਤੇ ਲਾਸਟ ਤੇ ਛੋਟੀ ਜੀ ਚਿੱਪਰ ਜਿਹੜੀ ਉਹ ਰਹਿ ਹੀ ਜਾਂਦੀ ਆ, ਤੇ ਅਸੀਂ ਉਹ ਚਿੱਪਰ ਨੂੰ ਸੁੱਟ ਦਿੰਦੇ ਆ। ਤੁਸੀਂ ਉਹ ਚਿੱਪਰ ਨੂੰ ਰੱਖ ਲਓ ਕੌਲੀ ਦੇ ਵਿੱਚ ਪਾ ਕੇ, ਜਦੋਂ ਇੱਕ ਦੋ ਹੋਰ ਹੋ ਜਾਂਦੀਆਂ ਤੇ ਦੋ ਤਿੰਨ ਹੋ ਗਈਆਂ ਤੇ ਬਸ ਤੁਹਾਡਾ ਕੰਮ ਜਿਹੜਾ ਉਹ ਚੱਲ ਜਾਣਾ ਹੈ। ਤੁਸੀਂ ਦੇਖ ਸਕਦੇ ਆ ਅਸੀਂ ਇਹਦੇ ਵਿੱਚ ਕੁਝ ਨਹੀਂ ਪਾਇਆ, ਇੱਕ ਵੇਸਟ ਚੀਜ਼ ਤੋਂ ਅਸੀਂ ਕਿੱਡੀ ਸੋਹਣੀ ਕਲੀਨਿੰਗ ਜਿਹੜੀ ਆ ਉਹ ਆਪਣੇ ਵਾਸ਼ਰੂਮ ਦੀ, ਆਪਣੇ ਵਾਸ਼ ਬੇਸਨ ਦੀ, ਹਨਾ, ਟਾਇਲਸ ਦੀ ਆਪਾਂ ਕਰ ਲਈ ਆ। ਤੁਸੀਂ ਹੁਣੇ ਵਾਸ਼ ਬੇਸਨ ਦੇਖੋ ਕਿੰਨਾ ਜ਼ਿਆਦਾ ਸਾਫ਼ ਹੋ ਜਾਣਾ। ਜ਼ਿਆਦਾ ਮਹਿੰਗੇ ਮਹਿੰਗੇ ਪ੍ਰੋਡਕਟ ਲਾਉਣ ਦੀ ਜ਼ਰੂਰਤ ਨਹੀਂ, ਜ਼ਿਆਦਾ ਕੈਮੀਕਲ ਵਰਤਣ ਦੀ ਲੋੜ ਨਹੀਂ। ਤੁਸੀਂ ਆਪਣਾ ਹਾਰਪਿਕ ਵੀ ਬਚਾ ਕੇ ਰੱਖ ਸਕਦੇ ਹੋ। ਤੇ ਜੇ ਤੁਹਾਡਾ ਵਾਸ਼ ਬੇਸਨ ਜ਼ਿਆਦਾ ਹੀ ਗੰਦਾ ਆ ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਫਿਰ ਮੈਂ ਇੱਕ ਦੋ ਟ੍ਰਿਕ ਹੋਰ ਹੈਗੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਾਂਗੀ। ਉਹਦੇ ਨਾਲ ਜਿਹੜਾ ਇਹ ਵਾਸ਼ ਬੇਸਨ ਆ ਬਿਲਕੁਲ ਸਾਫ਼ ਹੋ ਜਾਊਗਾ। ਠੀਕ ਹੈ ਜੀ। ਇਹ ਤਾਂ ਟ੍ਰਿਕ ਬਹੁਤ ਕਾਮਯਾਬ ਆ ਵੀ ਤੁਰਦੇ ਫਿਰਦੇ ਅਸੀਂ ਆਉਂਦੇ ਜਾਂਦੇ ਸਾਫ਼ ਕਰ ਸਕਦੇ ਹਾਂ। ਪਰ ਜੇ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਹੀ ਖਰਾਬ ਹੋ ਗਿਆ, ਸਾਡਾ ਜ਼ਿਆਦਾ ਪੁਰਾਣਾ ਆ, ਤੇ ਇਹਦੇ ਨਾਲ ਇਹਦੇ ਨਾਲ ਤਾਂ ਤੁਸੀਂ ਕਰ ਹੀ ਲੈਣਾ ਆ ਸਾਫ਼। ਤੇ ਇੱਕ ਦੋ ਟ੍ਰਿਕ ਮੈਂ ਤੁਹਾਨੂੰ ਹੋਰ ਤੁਹਾਡੇ ਨਾਲ ਸਾਂਝੀਆਂ ਕਰ ਦਾਂਗੀ ਜਿਹਦੇ ਨਾਲ ਇਹ ਵਾਸ਼ ਬੇਸਨ ਜਿਹੜਾ ਹੈ ਇੱਕਦਮ ਲਿਸ਼ਕਣ ਲੱਗ ਜਾਏਗਾ। ਠੀਕ ਹੈ ਜੀ। ਦੇਖੋ ਤੁਸੀਂ ਕਿੱਡੀ ਸੋਹਣੀ ਟ੍ਰਿਕ ਆ ਇਹ। ਆਪਾਂ ਇਹ ਕਟੋਰੀ ਨੂੰ ਬਸ ਨਾਲ ਰੱਖਣਾ, ਜਦੋਂ ਯੂਜ਼ ਹੋ ਗਈ ਇਹਦੇ ਵਿੱਚ ਪਾ ਦੇਣਾ ਬਸ। ਠੀਕ ਹੈ ਜੀ। ਹੈ ਨਾ ਕਮਾਲ ਦੀ ਟ੍ਰਿਕ? ਹੋ ਗਈਆਂ ਨਾਲ ਹੀ ਤੁਹਾਡੀਆਂ ਟੂਟੀਆਂ ਵੀ ਸਾਫ਼, ਤੁਹਾਡਾ ਵਾਸ਼ਰੂਮ ਵੀ ਸਾਫ਼। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਵਾਸ਼ਰੂਮ ਨੂੰ ਆਪਾਂ ਕੀ ਕਰਨਾ ਹੈ। ਜਿਸ ਤਰ੍ਹਾਂ ਤੁਸੀਂ ਸਾਰੀ ਸਫਾਈ ਕਰ ਲਈ ਹੈ ਤਾਂ ਤੁਸੀਂ ਇਹ ਟਾਈਲਸ ਨੂੰ ਨਾ ਸੁਕਾਉਣਾ ਹੈਗਾ। ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਕੋਈ ਵੀ ਕੱਪੜਾ ਕੱਪੜਾ ਲੈ ਸਕਦੇ ਹੋ ਤੇ ਉਹਦੇ ਨਾਲ ਆਪਣੇ ਵਾਸ਼ਰੂਮ ਨੂੰ ਤੁਸੀਂ ਸੁਕਾ ਲੈਣਾ ਹੈਗਾ। ਠੀਕ ਹੈ। ਵੇਸਟ ਚੁੰਨੀ ਲੈ ਲਓ, ਕੋਈ ਵੀ ਲੈ ਲਓ, ਕੱਪੜਾ ਸੌਫਟ ਲੈ ਲਿਓ ਤੇ ਉਹਦੇ ਨਾਲ ਆਪਣੀ ਏਦਾਂ ਤੁਸੀਂ ਟਾਈਲ ਨੂੰ ਸੁਕਾ ਲੈਣਾ ਹੈ। ਠੀਕ ਹੈ ਜੀ। ਏਦਾਂ ਤੁਸੀਂ ਸਾਰੀਆਂ ਸਾਰੇ ਬੰਨੇ ਆਪਣੀਆਂ ਟੂਟੀਆਂ, ਟੈਪ ਵਗੈਰਾ ਸਾਰਾ ਕੁਝ ਇਸ ਤਰ੍ਹਾਂ ਤੁਸੀਂ ਸਾਫ਼ ਕਰ ਲੈਣਾ ਹੈ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਰੀ ਚੀਜ਼ਾਂ ਜਿੰਨੀਆਂ ਵੀ ਤੁਸੀਂ ਲਗਾਇਆ ਸੀ ਨਾ, ਸਾਰੀਆਂ ਤੇ ਤੁਸੀਂ ਇੱਕ ਕੱਪੜਾ ਜਿਹੜਾ ਲਗਾਉਂਦੇ ਕੱਪੜੇ ਨਾਲ ਸਾਫ਼ ਕਰਦੇ ਜਾਣਾ ਹੈ ਤਾਂ ਜੋ ਇਹ ਟਾਈਲ ਗਿੱਲੀਆਂ ਨਾ ਰਹਿਣ, ਸੁੱਕ ਜਾਵੇ। ਤੇ ਨੀਚੇ ਫਲੋਰ ਤੇ ਤੁਸੀਂ ਚੰਗੀ ਤਰ੍ਹਾਂ ਵਾਈਪਰ ਮਾਰ ਦੇਣਾ ਹੈ ਤਾਂ ਜੋ ਸਾਡਾ ਜਿਹੜਾ ਫਲੋਰ ਹੈ ਉਹ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਹਾਂਜੀ ਜੀ। ਤੇ ਤੁਸੀਂ ਲਾਸਟ ਦੇ ਵਿੱਚ ਨਾ ਫਰਨੈਲ ਪਾ ਕੇ ਤੇ ਨੀਚੇ ਫਲੋਰ ਤੇ ਤੁਸੀਂ ਪੋਚਾ ਲਗਾ ਲੈਣਾ ਹੈ। ਠੀਕ ਹੈ ਜੀ। ਬਹੁਤ ਆਸਾਨੀ ਦੇ ਨਾਲ ਇਹ ਪੋਚਾ ਲੱਗਦਾ ਆ। ਇਹ ਵਾਲਾ ਜਿਹੜਾ ਪੋਚਾ ਹੈ ਨਾ, ਇਹ ਮੈਂ ਸਿਰਫ ਪੰਜ ਮਿੰਟ ਦੇ ਵਿੱਚ ਘਰੇ ਤਿਆਰ ਕੀਤਾ ਹੈ ਪੋਚਾ। ਤੇ ਜਿਹੜੇ ਭੈਣ ਭਰਾਵਾਂ ਨੇ ਇਹ ਵੀਡੀਓ ਦੇਖੀ ਆ ਉਹਨਾਂ ਨੂੰ ਤਾਂ ਪਤਾ ਹੀ ਆ ਕਿ ਮੈਂ ਬਾਥਰੂਮ ਵਾਸਤੇ ਹੀ ਪੋਚਾ ਬਣਾਇਆ, ਕਿਉਂਕਿ ਦਿਲ ਨਹੀਂ ਕਰਦਾ ਹੈਗਾ ਕਿ ਇੱਕੋ ਪੋਚਾ ਘਰ ਦੇ ਵਿੱਚ ਵੀ ਤੇ ਬਾਥਰੂਮ 'ਚ ਵੀ ਲਗਾਈਏ। ਇਸ ਕਰਕੇ ਇਹ ਵਾਲਾ ਜਿਹੜਾ ਪੋਚਾ ਮੈਂ ਬਾਥਰੂਮ ਵਾਸਤੇ ਬਣਾਇਆ। ਤੇ ਜਿੰਨਾ ਭੈਣ ਭਰਾਵਾਂ ਨੇ ਨਹੀਂ ਇਹ ਵੀਡੀਓ ਦੇਖੀ ਉਹ ਵੀ ਜਾ ਕੇ ਦੇਖ ਲੈਣ। ਤੇ ਪੰਜ ਮਿੰਟ ਦੇ ਵਿੱਚ ਇਹ ਜਿਹੜਾ ਪੋਚਾ ਆ ਤਿਆਰ ਹੋ ਜਾਂਦਾ ਜੀ। ਤੇ ਤੁਸੀਂ ਵੀ ਭੈਣੋ ਇਹ ਪੋਚਾ ਘਰ ਦੇ ਵਿੱਚ ਬੜੀ ਆਸਾਨੀ ਨਾਲ ਬਣਾ ਸਕਦੇ ਹੋ। ਤੇ ਫਲੋਰ ਦੇ ਉੱਪਰ ਤੁਸੀਂ ਪਾ ਲੈਣਾ ਆ ਜੀ ਥੋੜਾ ਜਿਹਾ ਥੋੜੀ ਜਿਹੀ ਫਰਨੈਲ ਪਾ ਲੈਣੀ ਆ, ਢੱਕਣ ਇੱਕ ਪਾ ਕੇ ਫਰਨੈਲ ਸਾਰੇ ਤੇ ਇਹਦਾ ਲਗਾ ਦੇਣਾ ਹੈ ਤੁਸੀਂ ਪੋਚਾ। ਕੰਧਾਂ ਤੇ ਕੀ ਕਰਨਾ, ਮੈਂ ਐਵੇਂ ਦਾ ਲੈ ਲਿਆ ਗੁਲਾਬ ਜਲ, ਠੀਕ ਹੈ ਜੀ। ਤੇ ਤੁਸੀਂ ਕੋਈ ਵੀ ਜੇ ਗੁਲਾਬ ਜਲ ਹੈਗਾ ਠੀਕ ਹੈ, ਨਹੀਂ ਹੈਗਾ ਤੇ ਤੁਸੀਂ ਕੋਈ ਵੀ ਪਰਫਿਊਮ ਲੈ ਸਕਦੇ ਹੋ। ਤੇ ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਬਾਥਰੂਮ 'ਚ ਇੱਦਾਂ ਇਹਨੂੰ ਇੱਦਾਂ ਤੇ ਪੰਪ ਕਰ ਦੇਣਾ, ਬਸ। ਇੰਨੀ ਪਿਆਰੀ ਖੁਸ਼ਬੂ ਆਉਂਦੀ ਆ ਨਾ ਵਾਸ਼ਰੂਮ 'ਚੋਂ, ਤੇ ਇਹ ਪੰਜ ਸੱਤ ਦਿਨ ਫਰੈਸ਼ ਹੀ ਲੱਗਦਾ ਬਾਥਰੂਮ। ਤੇ ਪੰਜ ਸੱਤ ਦਿਨ ਬਾਅਦ ਅਸੀਂ ਫੇਰ ਕਲੀਨ ਕਰ ਲਾਂਗੇ, ਕਿਉਂਕਿ ਕਿਹੜਾ ਜ਼ਿਆਦਾ ਟਾਈਮ ਲੱਗਣਾ ਹੈ, ਕਿਹੜਾ ਜ਼ਿਆਦਾ ਸਾਨੂੰ ਸਮਾਨ ਇਕੱਠਾ ਕਰਨਾ ਪੈਣਾ ਆ। ਉਹ ਇੱਕ ਵਾਰੀ ਅਸੀਂ ਸਾਬਣ ਵਾਲਾ ਜਿਹੜਾ ਬਣਾਇਆ ਉਹ ਤਾਂ ਬਹੁਤ ਦੇਰ ਮਤਲਬ ਟਾਈਮ ਲੰਘ ਜਾਂਦਾ, ਦੋ ਦੋ ਤਿੰਨ ਤਿੰਨ ਮਹੀਨੇ ਵੀ ਲੰਘ ਜਾਂਦੇ ਨੇ, ਠੀਕ ਹੈ ਜੀ। ਤੇ ਇਹ ਵਾਲਾ ਤੁਸੀਂ ਗੁਲਾਬ ਜਲ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਯਕੀਨ ਮੰਨਿਓ, ਇੱਥੇ ਮੈਂ ਖੜੀ ਹਾਂ ਬਾਹਰ ਵਾਸ਼ਰੂਮ ਦੇ ਤੇ ਇੱਥੋਂ ਤੱਕ ਵਾਸ਼ਰੂਮ ਦੀ ਸਮੈਲ ਜਿਹੜੀ ਆ, ਖੁਸ਼ਬੂ ਜਿਹੜੀ ਆ, ਬਹੁਤ ਵਧੀਆ ਆ ਰਹੀ ਆ। ਗਿੱਲੇ ਤੇ ਬਿਲਕੁਲ ਨਹੀਂ ਪਾਉਣਾ, ਠੀਕ ਹੈ ਜੀ। ਤੇ ਇਸ ਕਰਕੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖ ਲਿਓ ਕਿ ਜੇ ਵਾਸ਼ਰੂਮ ਦੋ ਕੁ ਘੰਟੇ ਵਾਸਤੇ, ਘੰਟੇ ਦੋ ਘੰਟੇ ਵਾਸਤੇ ਨਹੀਂ ਯੂਜ਼ ਹੋਣਾ, ਕਿਉਂਕਿ ਪਾਉਣ ਤੋਂ ਬਾਅਦ ਵੀ ਜੇ ਆਪਾਂ ਅੱਧਾ ਪੌਣਾ ਘੰਟਾ ਨਾ ਹੀ ਯੂਜ਼ ਕਰੀਏ ਤੇ ਜ਼ਿਆਦਾ ਬੈਸਟ ਆ। ਤੇ ਬਹੁਤ ਜ਼ਿਆਦਾ ਵਾਸ਼ਰੂਮ ਸੋਹਣਾ ਲੱਗਦਾ ਆ, ਇੱਕਦਮ ਫਰੈਸ਼ ਫਰੈਸ਼ ਫੀਲ ਹੁੰਦਾ। ਤੇ ਤੁਸੀਂ ਦੇਖ ਸਕਦੇ ਆ। ਬਸ ਇਹੀ ਆ ਕਿ ਤੁਸੀਂ ਵਾਸ਼ਰੂਮ ਨੂੰ ਗਿੱਲਾ ਨਾ ਜ਼ਿਆਦਾ ਦੇਰ ਰਹਿਣ ਦਿਆ ਕਰੋ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕਲੀਨ ਕਰਕੇ ਤੇ ਫੇਰ ਹੀ ਬਾਹਰ ਜਾਇਆ ਕਰੋ, ਤੇ ਵਾਸ਼ਰੂਮ ਚੋਂ ਸਮੈਲ ਫਿਰ ਬਿਲਕੁਲ ਨਹੀਂ ਆਉਂਦੀ ਹੈਗੀ। ਜੀ ਜੀ ਤੇ ਭੈਣੋ, ਤੁਹਾਨੂੰ ਅੱਜ ਵਾਲੀ ਟ੍ਰਿਕ ਸਾਡੀ ਕਿਵੇਂ ਦੀ ਲੱਗੀ ਆ ਜਰੂਰ ਕਮੈਂਟ ਕਰਕੇ ਦੱਸਿਓ। ਤੇ ਬਹੁਤ ਪਿਆਰੀ ਟ੍ਰਿਕ ਆ, ਕੋਈ ਖਰਚਾ ਨਹੀਂ ਆ, ਸਿੰਪਲ ਜੀ ਟ੍ਰਿਕ ਦੇ ਨਾਲ ਅਸੀਂ ਸਾਰਾ ਵਾਸ਼ਰੂਮ ਜਿਹੜਾ ਉਹ ਇੱਕਦਮ ਫਰੈਸ਼ ਕਰ ਲਿਆ। ਔਰ ਸਾਡੇ ਕੋਲ ਜਿਹੜੀਆਂ ਵੇਸਟ ਚੀਜ਼ ਸੀ ਨਾ ਸਾਬਣ, ਤੇ ਉਹਦੇ ਨਾਲ ਹੀ ਆਪਣੇ ਬਾਥਰੂਮ ਨੂੰ ਜਿਹੜਾ ਆ ਉਹ ਕਲੀਨ ਕੀਤਾ ਆ, ਠੀਕ ਹੈ ਜੀ। ਤੇ ਪਲੀਜ਼ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਜਿੱਦਾਂ ਤੁਸੀਂ ਹਰੇਕ ਵੀਡੀਓ ਤੇ ਕਰਦੇ ਹੋ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ ਕਿਉਂਕਿ ਮੇਰੀਆਂ ਭੈਣਾਂ ਬਹੁਤ ਸੋਹਣੇ ਕਮੈਂਟ ਕਰਦੀਆਂ ਨੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜਾਂ ਹੋਰ ਭੈਣਾਂ ਦੀ ਵੀ ਹੈਲਪ ਹੋ ਸਕੇ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।